ਸਤਿ ਸ੍ਰੀ ਅਕਾਲ ਸਾਡੇ ਸਾਰੇ ਵੀਰਾਂ ਨੂੰ ਸਾਡੇ ਚੈਨਲ ਤੇ। ਤੇ ਜੋ ਅੱਜ ਅਸੀਂ ਗੱਲ ਕਰ ਰਹੇ ਹਾਂਗੇ, ਬੜੀ ਅਹਿਮ ਤੇ ਬੜੀ ਮੁੱਦੇ ਦੀ ਗੱਲ ਆ ਕਿ ਜੋ ਪੰਜਾਬ ਦੇ ਵਿੱਚ ਵਤੀਰਾ ਚੱਲ ਰਿਹਾ ਗਾ, ਕਈ ਸਾਡੇ ਨੌਜਵਾਨਾਂ ਨੂੰ ਨਸ਼ਾ ਦੇ ਕੇ ਮਾਰਿਆ ਗਿਆ ਗਾ। ਪਿਛਲੇ ਤੁਸੀਂ ਲੰਘੇ ਦਿਨਾਂ ਦੇ ਵਿੱਚ ਇੱਕੇ ਪਿੰਡ ਦੇ ਤਿੰਨ ਨੌਜਵਾਨ ਆ ਜਿਹੜੇ ਉਹ ਓਵਰਡੋਜ਼ ਦੇ ਨਸ਼ੇ ਦੇ ਵਿੱਚ ਚੜ੍ਹਾਈ ਕਰ ਗਏ। ਪਰ ਜੋ ਸਰਕਾਰ ਕਹਿੰਦੀ ਹੈਗੀ ਯੁੱਧ ਨਸ਼ਿਆਂ ਵਿਰੁੱਧ, ਉਹਦੀ ਉੱਥੇ ਫੂਕ ਨਿਕਲ ਗਈ। ਕਿਉਂਕਿ ਜਿਹੜਾ ਇਹ ਹੋ ਰਿਹਾਗਾ, ਇਹ ਕਿਉਂ ਹੋ ਰਿਹਾਗਾ? ਹੁਣ ਕੁਛ ਨੂੰ ਕਹਿ ਦਿੱਤਾ ਜਾਂਦਾ ਵੀ ਇਹ ਗੈਂਗਸਟਰਾਂ ਵੱਲੋਂ ਮਾਰਿਆ ਜਾਂਦਾ, ਜੋ ਕੋਈ ਸਰਕਾਰ ਤੇ ਸਵਾਲ ਉਠਾਉਂਦਾਗਾ। ਦੇਖੋ, ਜਿਹੜੀ ਮੌਜੂਦਾ ਸਰਕਾਰ ਆ, ਉਹਦੀਆਂ ਜਿਹੜੀਆਂ ਕਮੀਆਂ ਨੇਗੀਆਂ, ਉਹਨਾਂ ਤੇ ਤਾਂ ਲੋਕ ਸਵਾਲ ਉਠਾਉਣਗੇ। ਜੇ ਲੋਕਾਂ ਨੇ ਸਵਾਲ ਨਹੀਂ ਉਠਾਏ ਤਾਂ ਜਿਹੜੀਆਂ ਸਰਕਾਰਾਂ ਨੇਗੀਆਂ, ਉਹ ਆਪਦੀਆਂ ਕਮੀਆਂ ਕਿਵੇਂ ਦੂਰ ਕਰਨਗੀਆਂ? ਜਿਹੜੇ ਕਹਿੰਦੇ ਸੀ ਵੀ ਅਸੀਂ ਭਗਤ ਸਿੰਘ ਦੇ ਵਾਰਸ ਆਂਗੇ, ਅਸੀਂ ਭਗਤ ਸਿੰਘ ਦੇ ਜਿਹੜਾ ਸੋਚ ਆ ਉਹਦੇ ਤੇ ਪਹਿਰਾ ਦੇ ਰਹੇ ਆਂਗੇ, ਪਰ ਅੱਜ ਉਹ ਲੋਕ, ਬੜੇ ਅਫਸੋਸ ਦੀ ਗੱਲ ਹੋਈ ਹੈਗੀ, ਸਹਿਣੇ ਵਾਲੇ ਸਰਪੰਚ ਜਿਹਨੂੰ ਸੁਖਵਿੰਦਰ ਕਲਕੱਤੇ ਵਾਲਾ ਵੀ ਕਹਿੰਦੇ ਸੀ, ਤੇ ਉਹ ਬੜਾ ਵਧੀਆ ਬੁਲਾਰਾ ਸੀ, ਜਿੱਥੇ ਉੱਥੇ ਸੇਵਾ ਪਿੰਡ ਦੇ ਵਿੱਚ ਜੋ ਉਹਨੇ ਕੰਮ ਕੀਤਾ, ਅੱਜ ਜਦੋਂ ਪਿੰਡ ਦੇ ਲੋਕ ਉਹਦੇ ਪੱਖ 'ਚ ਬੋਲਦੇ ਆ, ਅੱਜ ਐਂ ਲੱਗਦਾ ਵੀ ਉਹ ਮਰਿਆ ਨੀਗਾ, ਉਹ ਬੰਦਾ ਅਮਰ ਹੋ ਗਿਆ। ਪਰ ਜਿਹੜੀ ਸਰਕਾਰ ਨੂੰ ਲਾਹਣਤ ਪਾ ਕੇ ਗਿਆ, ਸਰਕਾਰ ਦੇ ਸਿਸਟਮ ਨੂੰ ਲਾਹਣਤ ਪਾ ਕੇ ਗਿਆ, ਕਿਉਂਕਿ ਪਿੰਡ ਦੇ ਕਹਿੰਦੇ ਵੀ ਉਹਦਾ ਜਿਹੜਾ ਆਪਦਾ ਲਾਇਸੈਂਸੀ ਰਿਵਾਲਵਰ ਸੀ, ਉਹ ਦੋ ਮਹੀਨੇ ਪਹਿਲਾਂ ਪੁਲਿਸ ਨੇ ਜਮ੍ਹਾਂ ਕਰਾ ਲਿਆ। ਜਿਹੜੇ ਬੰਦੇ ਨੂੰ ਇੰਨੇ ਥ੍ਰੈਟ ਆਏ ਹੋਣ, ਇੰਨੀਆਂ ਧਮਕੀਆਂ ਆਈਆਂ ਹੋਣ, ਤੇ ਉਹ ਪੁਲਿਸ ਦੇ ਨਾਲ ਹਰ ਵਕਤ ਸੰਪਰਕ ਕਰਦਾ ਜੀ, ਜਾਂ ਮੈਨੂੰ ਫਿਰ ਗਨਮੈਨ ਦੇ ਦਿਓ ਜੇ ਮੇਰਾ ਤੁਸੀਂ ਅਸਲਾ ਜਮ੍ਹਾਂ ਕਰਵਾਉਣਾਗਾ। ਅਸਲਾ ਜਮ੍ਹਾਂ ਕਰਾ ਲਿਆ, ਥ੍ਰੈਟ ਆਈ ਜਾਂਦੇ ਆ ਬੰਦੇ ਨੂੰ, ਤੇ ਫਿਰ ਇਹਦੇ ਤੇ ਕੀ ਸਮਝੋਗੇ? ਇਹ ਸਿੱਧਾ ਸਿੱਧਾ ਸਰਕਾਰੀ ਕਤਲ ਸਮਝੋਗੇ ਤੁਸੀਂ, ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਜਿਹੜਾ ਕੋਈ ਸਾਡੇ ਖਿਲਾਫ ਮੂੰਹ ਮੂੰਹ ਖੋਲੂਗਾ ਜਾਂ ਬੋਲੂਗਾ, ਉਹਦੇ ਹਾਲਾਤ ਕੀ ਹੋਣਗੇ, ਉਹ ਸਾਨੂੰ ਪੜ੍ਹ ਲੈਣਾ ਚਾਹੀਦਾ ਕੰਧ ਤੇ ਲਿਖਿਆ ਸਹਿਣੇ ਦੀ ਤੇ, ਵੀ ਆਹ ਸੁਖਵਿੰਦਰ ਨਾਲ ਹੋਇਆ, ਉਹ ਦੂਜਿਆਂ ਨਾਲ ਵੀ ਹੋਊਗਾ। ਅਸੀਂ ਕਦੇ ਅਕਾਲੀ ਕਾਂਗਰਸੀਆਂ ਨਾਲੋਂ ਘੱਟ ਨਹੀਂ ਹੈਗੇ, ਸਾਡਾ ਵੀ ਉਹੀ ਕੰਮ ਆ। ਕੁਰਸੀ ਤੇ ਸਿਰਫ ਚਿਹਰਾ ਬਦਲਿਆ, ਪਰ ਜਿਹੜੀ ਕੁਰਸੀ ਦੀ ਤਾਕਤ ਆ ਗਈ, ਜਿਹੜਾ ਕੁਰਸੀ ਦਾ ਕੰਮ ਆ, ਉਹ ਪਹਿਲਾਂ ਵਾਲੇ ਹੀ ਲੀਡਰਾਂ ਵਾਲਾ ਗਾ। ਉਹੀ ਭਗਵੰਤ ਮਾਨ ਦੇ ਜਿਹੜੇ ਬਵੰਜਾ ਕਹਿੰਦੇ ਆ ਕਿ ਬਾਨਵੇਂ ਐਮਐਲਏ ਆ, ਜਿਹੜੇ ਬਾਨਵੇਂ ਐਮਐਲਏ ਆ, ਕਿਸੇ ਦਾ ਮੂੰਹ ਨਹੀਂ ਖੁੱਲਿਆ, ਕਿਸੇ ਨੇ ਟਵੀਟ ਨਹੀਂ ਕੀਤਾ, ਉਦੋਂ ਦੇ ਸੁੱਤੇ ਪਏ ਆਗੇ। ਇਸ ਕਰਕੇ ਜਿਹੜੀ ਸਰਕਾਰ ਦੀ ਨਾਕਾਮੀ ਆ ਗਈ, ਉਹ ਜੱਗ ਜ਼ਾਹਰ ਹੁੰਦੀ ਆ। ਤੇ ਲੋਕ ਅੱਜ ਸਾਡੇ ਭਰਾ ਦੀ ਜਿਹੜੀ ਲਾਸ਼ ਆ ਗਈ, ਉਹਨੂੰ ਸੜਕ ਤੇ ਲਈ ਬੈਠੇ ਆਗੇ, ਇਨਸਾਫ ਕਰ ਰਿਹਾ ਵੀ ਇਹਦੇ ਵਿੱਚ ਜਿਹੜੇ ਉੱਗੋਕਾ ਉਗੋਕੇ ਆ ਐਮਐਲਏ, ਉਹਦਾ ਨਾਂ ਦਰਜ ਕੀਤਾ ਜਾਵੇ, ਕਿਉਂਕਿ ਜਿਹੜਾ ਉਹ ਬੰਦਾ ਸੀ ਉਹਨੇ ਵੀ ਯਾਰ ਮਾਰ ਕੀਤੀ ਹੈਗੀ, ਜਿਹਨੇ ਗੋਲੀ ਮਾਰੀ ਆ ਸੁਖਵਿੰਦਰ ਦੇ, ਉਹ ਵੀ ਬੈਕ ਸਾਈਡ ਤੋਂ। ਦੇਖੋ ਵੀ ਉਹ ਬੰਦੇ ਦੀ ਐਡੀ ਤਾਕਤ ਸੀਗੀ ਕਿ ਉਹ ਬੰਦਾ ਮੂਹਰੋਂ ਗੋਲੀ ਮਾਰ ਸਕਦਾ ਸੀ? ਉਹਦੇ ਕੋਲੇ ਪਿਸਤੌਲ ਕਿੱਥੋਂ ਆਇਆਗਾ? ਇੱਕ ਤਾਂ ਤੁਸੀਂ ਲਾਇਸੈਂਸੀ ਵੀ ਜਮ੍ਹਾਂ ਕਰਾਈ ਜਾਂਦੇ ਹੋ, ਇੱਕ ਅਗਲਾ ਕੱਟਾ ਲੈ ਕੇ ਐਡਾ ਕੀਮਤੀ ਹੀਰਾ ਸਾਡੇ ਪੰਜਾਬ ਦਾ, ਉਹ ਕੱਲਾ ਸਹਿਣੇ ਦਾ ਪੁੱਤ ਨਹੀਂ ਸੀ, ਉਹ ਪੰਜਾਬ ਦਾ ਪੁੱਤ ਸੀ, ਕਿਉਂਕਿ ਉਹ ਸਾਰਿਆਂ ਦੀ ਗੱਲ ਕਰਦਾ ਸੀ, ਸਾਰੇ ਸਮਾਜ ਦੀ ਗੱਲ ਕਰਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਪੰਜਾਬ ਦੇ ਕਲਚਰ ਦੀ ਗੱਲ ਕਰਦਾ ਸੀ, ਪੰਜਾਬ ਦੇ ਮਿਹਨਤੀ ਲੋਕਾਂ ਦੀ ਗੱਲ ਕਰਦਾ ਸੀ। ਇਸ ਕਰਕੇ ਉਹਨੂੰ ਮਾਰ ਦੇਣਾ ਇੱਕ ਤਰ੍ਹਾਂ ਨਾਲ ਸਹਿਣੇ ਪਿੰਡ ਦਾ ਜਿਹੜਾ ਲੀਡਰਲੈਸ ਹੋ ਗਿਆ ਸਹਿਣਾ ਪਿੰਡ, ਉਹ ਪੰਜਾਹ ਸਾਲ ਪਿੱਛੇ ਹੋ ਗਿਆ। ਜਿਹੜਾ ਉਹਨੇ ਸਵਰਗ ਬਣਾਇਆ ਸੀ ਸਹਿਣੇ ਪਿੰਡ ਨੂੰ ਸਰਪੰਚ ਹੋ ਕੇ, ਤੇ ਗਰੀਬ ਘਰਾਂ ਦੇ ਪਰਿਵਾਰਾਂ ਨੂੰ ਪਲਾਟ ਕੱਟ-ਕੱਟ ਦਿੱਤੇ ਸੀ। ਅੱਜ ਮੈਂ ਉਹ ਵੀ ਪਰਿਵਾਰ ਸੁਣੇ ਆ ਕਿ ਜਿਹੜੇ ਕਹਿੰਦੇ ਆ ਵੀ ਸਾਨੂੰ ਪਲਾਟ ਕੱਟ-ਕੱਟ ਕੇ ਦਿੱਤੇ ਆ, ਸਾਡੇ ਨਾਲ ਖੜਦਾ ਸੀ ਸਾਡਾ ਭਰਾ। ਇਹ ਸਰਕਾਰ ਦੇ ਮੂੰਹ ਤੇ ਚਪੇੜ ਆ ਗਈ, ਕਿਉਂਕਿ ਸਰਕਾਰ ਨੂੰ ਡਰ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਬਰੋਬਰ ਕਿਤੇ ਕੋਈ ਬੰਝ ਨਾ ਕੱਢ ਦੇ ਵੋਟਾਂ ਵਾਲਾ, ਤੇ ਸਾਨੂੰ ਇਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਜਾਊਗਾ। ਇਸ ਕਰਕੇ ਜਿਹੜੀਆਂ ਇਹ ਗੰਦੀਆਂ ਹਰਕਤਾਂ ਤੇ ਸਰਕਾਰ ਆਈ ਹੋਈ ਆ, ਤੇ ਇਹ ਕਹਿੰਦੇ ਹੁੰਦੇ ਸੀ ਨਾ ਡਲਾ ਤਾਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ, ਭਗਵੰਤ ਮਾਨ ਕਹਿੰਦਾ ਹੁੰਦਾ ਸੀ। ਪਰ ਭਗਵੰਤ ਮਾਨ ਨੂੰ ਹੁਣ ਸਬਕ ਸਿਖਾਉਣਗੇ ਲੋਕ, ਕਿਉਂਕਿ ਸਾਡੀ ਜਵਾਨੀ ਦਾ ਘਾਣ ਚਿੱਟੇ ਨਾਲ, ਗੋਲੀਆਂ ਨਾਲ, ਗੈਂਗਸਟਰ ਕਹਿ ਕੇ ਕਿਤੇ ਮਾਰੇ ਜਾਂਦੇ ਆ, ਕਿਤੇ ਗੈਂਗਸਟਰਾਂ ਤੋਂ ਕਹਿ ਕੇ ਮਰਵਾਏ ਜਾਂਦੇ ਆ। ਇਸ ਕਰਕੇ ਸਾਡੀ ਜਵਾਨੀ ਦਾ ਘਾਣ ਤਿੰਨੇ ਚੀਜ਼ਾਂ ਨਾਲ ਕਰ ਰਹੇ ਆ ਇਹ। ਸਾਰੇ ਪੰਜਾਬ ਨੂੰ ਜਿਹੜੀ ਇਹ ਘਟੀਆ ਕਰਤੂਤ ਕੀਤੀ ਆ ਸਰਕਾਰ ਨੇ, ਇਹ ਤੇ ਲਾਹਨਤ ਪਾਉਣੀ ਚਾਹੀਦੀ ਆ ਲੱਖ ਲੱਖ। ਤੇ ਅਸੀਂ ਹੁਣ ਸੁਖਵਿੰਦਰ ਵਰਗੇ ਹੋਰ ਹੀਰੇ ਕਿੰਨੇ ਚਿਰ ਚ ਪੈਦਾ ਹੋਣਗੇ? ਪੰਜਾਹ ਸਾਲਾਂ ਦੇ ਵਿੱਚ ਲੀਡਰ ਮਸਾਂ ਤਿਆਰ ਹੁੰਦਾ, ਇੱਕ ਵਧੀਆ ਗੁਣਾਂ ਵਾਲਾ ਲੀਡਰ। ਇਹਨਾਂ ਦੇ ਇੱਕ ਪੰਜ ਹਜ਼ਾਰ ਦੇ ਕੱਟੇ ਨੇ ਸਾਡਾ ਐਡਾ ਵਧੀਆ ਜੁਝਾਰੂ ਲੀਡਰ, ਲੋਕਾਂ ਦਾ ਲੀਡਰ ਖਤਮ ਕਰਤਾ। ਇਸ ਕਰਕੇ ਇਹ ਜਿਹੜੀ ਸਰਕਾਰ ਆ ਗਈ, ਇਹਨੇ ਜਿਹੜੀਆਂ ਕਰਤੂਤਾਂ ਕਰਨੀਆਂ ਨੇਗੀਆਂ ਉਹ ਕਰਕੇ ਹਟੂਗੀ। ਇਸੇ ਵਿੱਚ ਹੀ ਜਿਹੜੀ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਸੀ, ਅੱਜ ਲੋਕ ਸਭਾ ਦੇ ਵਿੱਚ ਕਿਹੜੇ ਨੂੰ ਭੇਜਿਆਗਾ? ਰਜਿੰਦਰ ਗੁਪਤੇ ਨੂੰ। ਦੇਖੋ ਕਿੱਡਾ ਆਮ ਘਰਾਂ ਦਾ ਮੁੰਡਾ ਭੇਜਿਆਗਾ ਪੰਜਾਬ ਦੇ ਵਿੱਚੋਂ ਲੋਕ ਸਭਾ ਦੇ ਵਿੱਚ, ਰਜਿੰਦਰ ਗੁਪਤਾ ਧੌਲਾ ਫੈਕਟਰੀ ਵਾਲਾ।
ਹੁਣ ਇੱਥੋਂ ਤੁਸੀਂ ਸਮਝ ਸਕਦੇ ਹੋ ਵੀ ਕਿੰਨੇ ਕੁ ਸੁਹਿਰਦ ਆ ਇਹ ਪੰਜਾਬ ਵਾਸਤੇ। ਉਹਨੇ ਸਾਰਾ ਥੱਲੇ ਤੋਂ ਪਲੂਟ ਕਰਤਾ ਪਾਣੀ ਲੋਕਾਂ ਦੇ ਪੰਜ ਪੰਜ ਕਿਲੋਮੀਟਰ ਸ- ਜੋ ਧੌਲਾ ਫੈਕਟਰੀ ਦਾ ਪਾਣੀ ਆ, ਉਹ ਗੰਦਾ ਆ ਰਿਹਾ ਬੋਰਾਂ ਦੇ ਵਿੱਚੋਂ। ਯਾਰ, ਹੁਣ ਇਹ ਤੁਹਾਡੇ ਪ੍ਰਦੂਸ਼ਣ ਦੀ ਗੱਲ ਉਠਾਊ ਉੱਥੇ, ਇਹ ਗੰਦੇ ਪਾਣੀ ਦੀ ਗੱਲ ਉਠਾਊ ਧਰਤੀ ਹੇਠਲੇ ਵਿੱਚ ਦੀ। ਇਸ ਕਰਕੇ ਲੋਕੋ, ਜੁਝਾਰੂ ਲੋਕੋ, ਤੁਹਾਨੂੰ ਸਮਝਣ ਦੀ ਲੋੜ ਆ ਗਈ। ਇਹ ਤੁਹਾਡੇ ਤੇ ਕਿਸੇ ਨਾ ਕਿਸੇ ਸਾਡੇ ਭਰਾ ਨੂੰ ਬਲੀ ਦਾ ਬੱਕਰਾ ਬਣਾ ਕੇ ਤੇ ਆਪਦੇ ਕਾਨੂੰਨ ਲਾਗੂ ਕਰਨ ਦੇ ਵਿੱਚ ਸਫਲ ਹੁੰਦੇ ਆ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਨੇ ਆਪਣਾ ਰੋਹਬ ਹੋਰ ਤਿੱਖਾ ਕਰਨਾਗਾ। ਮੈਂ ਚਾਹਣਾਗਾ ਵੀ ਸਾਰੇ ਪੰਜਾਬ ਨੂੰ ਇਸ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਤੇ ਆਉਣ ਵਾਲੀਆਂ ਜ਼ਿੰਦਗੀਆਂ ਆਪਾਂ ਬਚਾ ਸਕੀਏ, ਕਿ ਪਹਿਲਾਂ ਹੀ ਅਸੀਂ ਪੰਜਾਬ ਦੇ ਕਈ ਹੀਰੇ ਇਸ ਰਾਜਨੀਤੀ ਦੇ ਵਿੱਚ ਗਮਾ ਚੁੱਕੇ ਆਂਗੇ। ਜੇ ਸਾਡੀ ਵੀਡੀਓ ਚੰਗੀ ਲੱਗਦੀ ਹੋਈ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।